Muktsar ਦੇ ਰੋਡ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਬੀਤੀ ਰਾਤ ਤੋਂ ਹੀ ਇਹ ਵੀਡੀਓ ਹੈ ਜਿਹੜੀ ਖੂਬ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਔਰ ਇਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਆਪਣੀ ਬਾਂਹ ਤੇ ਟੀਕਾ ਲਗਾ ਰਿਹਾ ਹੈ ਔਰ ਜਦ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਇਹ ਟੀਕਾ ਕਿਉਂ ਲਗਾਇਆ ਜਾ ਰਿਹਾ, ਤਾਂ ਉਹ ਜਵਾਬ ਦਿੰਦਾ ਹੈ ਕਿ ਇਹ ਸ਼ੂਗਰ ਦਾ ਟੀਕਾ ਹੈ। ਹਾਲਾਂਕਿ ਦੱਸ ਦਈਏ ਕਿ ਦੇਰ ਰਾਤ ਦਾ ਸਮਾਂ ਸੀਗਾ ਜੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ, ਔਰ ਇੱਕ ਮੇਨ ਸੜਕ ਦੇ ਕੋਨੇ ਤੇ ਬੈਠ ਕੇ ਉਹ ਟੀਕਾ ਲਗਾ ਰਿਹਾ ਸੀਗਾ। ਜੇਕਰ ਕੋਈ ਅਜਿਹੀ ਗੱਲ ਹੁੰਦੀ ਆ ਤਾਂ ਡਾਕਟਰ ਟੀਕਾ ਲਾਉਂਦਾ ਹੈਗਾ, ਲੇਕਿਨ ਉਹ ਆਪ ਲਗਾ ਰਿਹਾ ਸੀਗਾ ਔਰ ਉਹ ਵੀਡੀਓ ਖੂਬ ਵਾਇਰਲ ਹੋਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਔਰ ਉਸ ਸੰਬੰਧੀ ਅਸੀਂ ਬੱਸ ਅੱਡਾ ਚੌਂਕੀ ਦੇ ਵਿੱਚ ਪਹੁੰਚੇ ਹੈਗੇ ਆ, ਕਿਉਂਕਿ ਉਹ ਚੌਂਕੀ ਦਾ ਏਰੀਆ ਹੈਗਾ, ਔਰ ਇੱਥੋਂ ਦੇ ਜਿਹੜੇ ਇੰਚਾਰਜ ਨੇ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈਗੀ ਆ, ਕੀ ਉਹ ਵੀਡੀਓ ਹੈਗੀ ਆ ਔਰ ਕੀ ਮਾਮਲਾ, ਕੀ ਹੁਣ ਉਸ ਵੀਡੀਓ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈਗੀ ਆ, ਔਰ ਜਿਹੜਾ ਉਹ ਨੌਜਵਾਨ ਸੀ ਉਹ ਮੁਕਤਸਰ ਦਾ ਹੀ ਰਹਿਣ ਵਾਲਾ ਸੀ ਜਾਂ ਕਿਤੋਂ ਬਾਹਰ ਦਾ ਸੀ, ਉਹ ਮੁਕਤਸਰ ਲੈਣ ਕੀ ਆਇਆ ਸੀ, ਔਰ ਜੇਕਰ ਉਹ ਨਸ਼ੇ ਦਾ ਟੀਕਾ ਲਗਾ ਰਿਹਾ ਸੀ ਤਾਂ ਨਸ਼ੇ ਦਾ ਟੀਕਾ ਲਿਆ ਕਿੱਥੋਂ ਸੀ? ਇਹ ਬਹੁਤ ਸਾਰੇ ਸਵਾਲ ਨੇ। ਉਹ ਬਲਵਿੰਦਰ ਸਿੰਘ ਐਸਆਈ ਇੰਚਾਰਜ ਨੇ ਚੌਂਕੀ ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਣੀ ਹੈਗੀ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਔਰ ਉਸ ਤੋਂ ਬਾਅਦ ਏਐਸਆਈ ਬਲਵਿੰਦਰ ਸਿੰਘ ਦਾ ਕੀ ਕੁਝ ਕਹਿਣਾ ਹੈਗਾ ਉਹ ਵੀ ਤੁਹਾਨੂੰ ਸੁਣਾਉਣੇ ਆ।
ਟੀਕਾ ਲਾਈ ਜਾਂਦਾ? ਕਾਹਦਾ ਟੀਕਾ ਲਾਈ ਜਾਂਦਾ?
ਟੀਕਾ ਨਹੀਂ ਗਾ ਉਹ ਦੂਜਾ।
ਹੈਂ? ਕਿਹੜਾ ਦੂਜਾ?
ਆ ਇਹਦਾ ਨਾਂ ਕੀ ਆ?
ਕਿਹਦਾ ਨਾਂ ਕੀ?
ਬਣਾ ਲਾ ਵੀਡੀਓ, ਕੋਈ ਚੱਕਰ ਨਹੀਂ ਗਾ।
ਕਾਹਦਾ ਟੀਕਾ ਇਹ?
ਆਹਾ ਮੇਰਾ ਉਹ ਦੂਜੇ ਦਾ।
ਕਾਹਦਾ?
ਕੀ ਨਾਂ ਲੈਂਦੇ ਹੁੰਦੇ ਯਾਰ ਉਹਦਾ? ਸ਼ੂਗਰ ਦਾ।
ਹੈਂ?
ਸ਼ੂਗਰ ਦਾ।
ਦਿਖਾਈ ਜਾਂਦਾ ਉਹ। ਦਿਖਾ ਦਾ ਡੱਬਾ ਡੁੱਬਾ ਕਿੱਥੇ ਆ?
ਹੋਰ ਕੋਈ ਚੱਕਰ ਨਹੀਂ ਗਾ।
ਡੱਬਾ ਡੁੱਬਾ ਵਿਖਾ ਦਾ ਕਿੱਥੇ ਆ?
ਡੱਬਾ ਇੱਕ ਮਿੰਟ ਮੈਂ ਸਿੱਟਿਆ ਯਾਰ।
ਕਿੱਥੋਂ ਲਿਆਇਆ ਟੀਕਾ ਇਹ?
ਹੈਂ?
ਡਾਕਟਰਾਂ ਕੋਲੋਂ ਨਹੀਂ ਲਵਾਉਂਦਾ? ਡਾਕਟਰਾਂ ਕੋਲੋਂ ਨਹੀਂ ਲਵਾਉਂਦਾ?
ਆਪ ਹੀ ਲਾ ਲੈ।
ਜੇ ਮੈਂ ਹੁਣ ਪੁਲਿਸ ਨੂੰ ਬੁਲਾ ਲਾਂ ਫੇਰ?
ਹੈਂ?
ਪੁਲਿਸ ਨੂੰ ਬੁਲਾ ਲਾਂ, ਵੈਰੀਫਾਈ ਕਰਾ ਦੇਂਗਾ?
ਕਿਹੜਾ?
ਸਰ, ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਟੀਕਾ ਲਗਾ ਰਿਹਾ ਬਾਂਹ ਦੇ ਵਿੱਚ, ਕੀ ਮਾਮਲਾ ਹੈਗਾ, ਕਿੱਥੋਂ ਦਾ ਨੌਜਵਾਨ ਸੀ, ਕੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ ਜੀ?
ਇਹ ਨਾ ਜੀ ਆਪਣਾ ਰਾਤ ਇੱਕ ਵੀਡੀਓ ਸਾਡੇ ਧਿਆਨ 'ਚ ਆਈ ਸੀਗੀ ਤੇ ਵੀ ਕੋਈ ਚ- ਅਮ ਕੋਈ ਨੌਜਵਾਨ ਜਿਹੜਾ ਉਹ ਟੀਕਾ ਲਾ ਰਿਹਾ, ਤੇ ਉਸ ਦਾ ਜਿਹੜਾ ਪਤਾ ਕਰਕੇ ਤੇ ਉਹਨੂੰ ਅਸੀਂ ਜਿਹੜਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਦਿੱਤਾ, ਤੇ ਉਹ ਜਦੋਂ ਵੀ ਉਹ ਉੱਥੋਂ ਸਹੀ ਹੁੰਦਾ ਹੈ, ਨਸ਼ਾ ਮੁਕਤ ਹੁੰਦਾ, ਉਸ ਤੋਂ ਬਾਅਦ ਅਸੀਂ ਉਹਦੇ ਨਾਲ ਪੁੱਛਗਿੱਛ ਕਰਕੇ ਵੀ ਜਿਹਦੇ ਬ- ਦੱਸੂਗਾ ਵੀ ਜਿਹਦੇ ਉਹ ਲੈ ਕੇ ਆਇਆ ਹੈ, ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਆ ਬਣਦੀ ਕਾਰਵਾਈ ਕਰਾਂ ਕਰਾਂਗੇ। ਤੇ ਉਸ ਤੋਂ ਇਲਾਵਾ ਜੇ ਕੋਈ ਮਤਲਬ ਕਿ ਅਸੀਂ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਧਿਆਨ ਦੇ ਵਿੱਚ ਅਜਿਹਾ ਮਾਮਲਾ ਆਉਂਦਾ ਤਾਂ ਤੁਰੰਤ ਜਿਹੜਾ ਉਹਦੇ ਬਾਰੇ ਸਾਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਅਸੀਂ ਮੌਕਾ 'ਤੇ ਪਹੁੰਚ ਕੇ ਅਜਿਹੇ ਆਪਣਾ ਨੌਜਵਾਨ ਨੂੰ ਜਿਹੜੇ ਆ ਉਹ ਡੀ ਐਡਿਕਸ਼ਨ 'ਚ ਦਾਖਲ ਕਰਾ ਸਕੀਏ ਅਤੇ ਜਿਨ੍ਹਾਂ ਤੋਂ ਇਹ ਸਮਾਨ ਜਾਂ ਕੋਈ ਚੀਜ਼ ਲੈ ਕੇ ਆਉਂਦੇ ਆ ਜਾਂ ਵਰਤਦੇ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਸਕੀਏ।
ਇਹ ਹੈ ਕਿੱਥੋਂ ਦਾ ਸੀਗਾ ਜੀ?
ਇਹ ਹਰਪ੍ਰੀਤ ਹੈ, ਇਹ ਆਸਾ ਬੁੱਟਰ ਪਿੰਡ ਦਾ ਸੀਗਾ ਜੀ।
ਇਹ ਮੁਕਤਸਰ ਅ, ਕਰਨ ਕੀ ਆਇਆ ਸੀ, ਕੁਝ ਪਤਾ ਲੱਗਿਆ ਜੀ?
ਮੁਕਤਸਰ ਜੀ ਬਸ ਐਸੇ ਤਰ੍ਹਾਂ ਹੀ ਜਿਹੜਾ ਕੋਈ ਨਸ਼ੇ ਵਾਲਾ ਬੰਦਾ ਕੋਈ ਤੁਰਦਾ ਫਿਰਦਾ ਇਸ ਤਰ੍ਹਾਂ ਆ ਜਾਂਦਾ ਜੀ। ਮਤਲਬ ਕਿ ਹੁਣ ਠੀਕ ਹੋਊਗਾ ਤਾਂ ਸਾਰੀ ਗੱਲਬਾਤ ਜਿਹੜੀ ਦੱਸੂਗਾ, ਤੇ ਜਿਹੜਾ ਕੋਈ ਦੱਸੂਗਾ ਜਿਹਦੇ ਖਿਲਾਫ ਆ, ਜਿਹਤੋਂ ਲੈ ਕੇ ਆਇਆ, ਉਹਦੇ ਖਿਲਾਫ ਆਪਣਾ ਜਿਹੜੀ ਆ ਕਾਰਵਾਈ ਕਰਾਂਗੇ।
ਤਾਂ ਇਸ ਮਾਮਲੇ ਦੇ ਵਿੱਚ ਜੋ ਬੱਸ ਅੱਡਾ ਚੌਂਕੀ ਦੇ ਇੰਚਾਰਜ ਐਸਆਈ ਬਲਵਿੰਦਰ ਸਿੰਘ ਦੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਦਾ ਕਹਿਣਾ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਸਾਡੇ ਕੋਲੇ ਵੀ ਆਈ ਸੀ ਔਰ ਇਸ ਦੀ ਜਿਹੜੀ ਪੜਤਾਲ ਆ ਉਹ ਕੀਤੀ ਗਈ ਹੈਗੀ ਹੈ। ਜਿਹੜਾ ਨੌਜਵਾਨ ਵੀਡੀਓ ਦੇ ਵਿੱਚ ਟੀਕਾ ਲਗਾ ਰਿਹਾ ਹੈਗਾ, ਮੁਕਤਸਰ ਦੇ ਰਹਿਣ ਵਾਲਾ ਨਹੀਂ ਹੈਗਾ, ਉਹ ਉਹ ਇੱਥੋਂ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਸੀ ਔਰ ਮੁਕਤਸਰ ਦੇ ਵਿੱਚ ਆਇਆ ਸੀਗਾ ਔਰ ਉਸ ਨੂੰ ਹੁਣ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਦਾਖਲਾ ਕਰਾ ਦਿੱਤਾ ਗਿਆ ਹੈਗਾ। ਉੱਥੇ ਉਸ ਦਾ ਇਲਾਜ ਆ ਜਿਹੜਾ ਚੱਲੇਗਾ ਔਰ ਉਸ ਤੋਂ ਪੁੱਛਿਆ ਵੀ ਜਾਵੇਗਾ ਕਿ ਉਹ ਨਸ਼ਾ ਕਿੱਥੋਂ ਲੈ ਕੇ ਆਇਆ ਸੀਗਾ ਔਰ ਕੌਣ ਇਹ ਵੇਚ ਰਿਹਾ ਹੈਗਾ। ਉਸ ਤੇ ਹਿਸਾਬ ਤੇ ਫਿਰ ਕਾਰਵਾਈ ਆ ਜਿਹੜੀ ਇਹ ਐਸਆਈ ਸਾਹਿਬ ਦਾ ਕਹਿਣਾ ਕਿ ਕਰਾਂਗੇ ਅਸੀਂ। ਔਰ ਲੋਕਾਂ ਨੂੰ ਵੀ ਅਪੀਲ ਕੀਤੀ ਹੈਗੀ ਹੈ ਕਿ ਜੇਕਰ ਅਜਿਹਾ ਕੋਈ ਮਾਮਲਾ ਧਿਆਨ ਦੇ ਵਿੱਚ ਆਉਂਦਾ ਹੈ ਜਾਂ ਕੋਈ ਵਿਅਕਤੀ ਚੀਟ ਅ, ਟੀਕਾ ਲਾਉਂਦਾ ਜਾਂ ਕੋਈ ਨਸ਼ਾ ਕਰਦਾ ਦੇਖਿਆ ਜਾਂਦਾ ਹੈ, ਤਾਂ ਉਸੇ ਵਕਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਉਸ ਨੌਜਵਾਨ ਦੀ ਹੈਲਪ ਕੀਤੀ ਜਾ ਸਕੇ, ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਕੇ ਜੋ ਉਹ ਨਸ਼ੇ ਦਾ ਆਦੀ ਹੋ ਚੁੱਕਿਆ ਹੈਗਾ ਉਸ ਨੂੰ ਉਸ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਤਾਂ ਲੋਕਾਂ ਨੂੰ ਏਐਸਆਈ ਦੇ ਵੱਲੋਂ ਜੋ ਬੱਸ ਅੱਡਾ ਚੌਂਕੀ ਦੇ ਇੰਚਾਰਜ ਬਲਵਿੰਦਰ ਸਿੰਘ ਨੇ ਅਪੀਲ ਕੀਤੀ ਹੈਗੀ ਆ। ਫਿਲਹਾਲ ਇਹ ਪੂਰਾ ਮਾਮਲਾ ਸੀ ਜਿਹੜੀ ਰਾਤ ਤੋਂ ਮੁਕਤਸਰ ਤੋਂ ਇੱਕ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆ ਜਿਹੜਾ ਟੀਕਾ ਲਗਾ ਰਿਹਾ ਸੀਗਾ। ਤਾਂ ਹੋਰ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ ਜੇ। ਧੰਨਵਾਦ, ਫਿਰ ਖਬਰ ਲੈ ਕੇ ਹਾਜ਼ਰ ਹੋਵਾਂਗੇ।